ਤੁਸੀਂ ਸਾਰੇ ਇੱਥੇ ਬੈਠੇ ਹੋ ਜਿੰਨੇ, ਸਮਝ ਕੇ ਜਾਇਓ ਗੱਲ। ਮੈਂ ਹਮੇਸ਼ਾ ਕਹਿਣਾ, ਸਭ ਤੋਂ ਪਹਿਲਾਂ ਫੈਸਲਾ ਇਹ ਕਰ ਲਓ ਕਿ ਆਪਾਂ ਆਪਦੇ ਬੰਦੇ ਦੇ ਖਿਲਾਫ ਨਹੀਂ ਬੋਲਣਾ। ਉਹ ਪਾਰਟੀਆਂ ਆਪਦੇ ਐਮਐਲਏ ਬਣਾਉਂਦੀਆਂ ਆਪਦੀ ਟਿਕਟ ਦੇ ਕੇ ਰਿਜ਼ਰਵ ਸੀਟ ਤੋਂ, ਇਸ ਕਰਕੇ ਖੜਾ ਕਰਨਾ ਪੈਂਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਐਸਾ ਟੋਪੀ ਵਾਲਾ ਕਿੱਲ ਗੱਡਿਆ, ਉਹ ਪੱਟਿਆ ਨਹੀਂ ਜਾਂਦਾ। ਇਸ ਕਰਕੇ ਹਰ ਪਾਰਟੀ ਦੀ ਮਜਬੂਰੀ ਬਣ ਜਾਂਦੀ ਹੈ ਕਿ ਐਸੀ ਰਿਜ਼ਰਵ ਜੇ ਸਰਪੰਚ ਹੀ ਆ ਜੇ ਤਾਂ ਤੁਹਾਡਾ ਸਰਪੰਚ ਬਣਾਉਣਾ ਹੈ, ਮਜਬੂਰੀ ਬਣ ਜਾਂਦੀ ਹੈ। 40% ਆਬਾਦੀ ਹੈ ਤੁਹਾਡੀ, 100 ਤੋਂ 40% ਤੁਹਾਡੀ ਆਬਾਦੀ ਹੈ, ਤੇ 100 ਤੋਂ 40% ਆਬਾਦੀ ਵਾਲੇ ਜੁੱਤੀਆਂ ਖਾਈ ਜਾਂਦੇ ਆ ਤੇ 20% ਆਬਾਦੀ ਵਾਲੇ ਰਾਜ ਕਰੀ ਜਾਂਦੇ ਆ। ਜਿਨ੍ਹਾਂ ਦੀਆਂ ਇੱਕ ਇੱਕ ਵੋਟਾਂ ਹੈ, ਦੋ ਦੋ ਵੋਟਾਂ ਹੈ। ਸਾਡੇ ਘਰ ਹੁੰਦਾ 5 ਮਰਲਿਆਂ ਦਾ ਤੇ ਵੋਟਾਂ ਹੁੰਦੀਆਂ ਸਾਡੇ 10 ਹੁੰਦੀਆਂ ਕਿ ਨਹੀਂ? ਤੇ ਉਹਨਾਂ ਦਾ ਘਰ ਹੁੰਦਾ ਹੈਗਾ ਕਿੱਲੇ 'ਚ ਤੇ ਵੋਟਾਂ ਹੁੰਦੀਆਂ 2 ਜਾਂ ਇੱਕ ਹੀ ਹੁੰਦੀਆਂ, ਪਾਉਣ ਵੀ ਨਹੀਂ ਜਾਂਦੇ ਉਹ। ਇਹ ਗਲਤ ਹੈ ਗੱਲ, ਪਰ ਰਾਜ ਉਹ ਕਰ ਰਹੇ ਆ ਸਾਡੇ। ਇਹਦਾ ਕਾਰਨ ਕੀ ਹੈ? ਅਤਿਆਚਾਰਾਂ ਦਾ ਸ਼ਿਕਾਰ ਵੀ ਅਸੀਂ ਹੋ ਰਹੇ ਹਾਂ। ਰਾਜ ਭਾਗ ਦੇ ਵਿੱਚ ਅਸੀਂ ਕਹਿੰਦੇ ਹਾਂ ਸਾਡੀ ਹਿੱਸੇਦਾਰੀ ਹੋਣੀ ਚਾਹੀਦੀ ਹੈ, ਸਾਡੀ ਬਰਾਬਰਤਾ। ਫਿਰ ਅਸੀਂ ਕਹਿੰਦੇ ਹਾਂ ਸਾਡੇ ਐਮਐਲਏਆਂ ਦੇ ਉੱਤੇ ਇਤਰਾਜ਼ ਕਰਦੇ ਹਾਂ ਕਿ ਐਮਐਲਏ ਬਈ ਸਾਡੀ ਗੱਲ ਨਹੀਂ ਕਰਦੇ। 34 ਜਾਂ 38 ਐਮਐਲਏ ਆ ਸਾਡੇ ਇਸ ਵੇਲੇ। ਸਾਥੀ ਨੇ ਗੱਲ ਕਲੀਅਰ ਕੀਤੀ ਸੀ ਕਿ ਆਪਾਂ ਆਪਦੇ ਐਮਐਲਏ ਬਣਾਏ ਹੀ ਨਹੀਂ, ਉਹ ਪਾਰਟੀਆਂ ਆਪਦੇ ਐਮਐਲਏ ਬਣਾਉਂਦੀਆਂ ਆਪਦੀ ਟਿਕਟ ਦੇ ਕੇ ਰਿਜ਼ਰਵ ਸੀਟ ਤੋਂ, ਇਸ ਕਰਕੇ ਖੜਾ ਕਰਨਾ ਪੈਂਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਐਸਾ ਟੋਪੀ ਵਾਲਾ ਕਿੱਲ ਗੱਡਿਆ, ਉਹ ਪੱਟਿਆ ਨਹੀਂ ਜਾਂਦਾ। ਇਸ ਕਰਕੇ ਹਰ ਪਾਰਟੀ ਦੀ ਮਜਬੂਰੀ ਬਣ ਜਾਂਦੀ ਹੈ ਕਿ ਐਸੀ ਰਿਜ਼ਰਵ ਜੇ ਸਰਪੰਚ ਹੀ ਆ ਜੇ ਤਾਂ ਤੁਹਾਡਾ ਸਰਪੰਚ ਬਣਾਉਣਾ ਹੈ, ਮਜਬੂਰੀ ਬਣ ਜਾਂਦੀ ਹੈ। ਫਿਰ ਤੁਹਾਡੇ ਜਿਹੜੇ ਪੜ੍ਹੇ ਲਿਖੇ ਕਾਬਲ ਸਰਪੰਚ ਨੂੰ ਹਰਾਉਣ ਵਾਸਤੇ ਫਿਰ ਉਹ ਡੰਮੀ ਬੰਦੇ ਖੜੇ ਕਰਦੇ, ਤੁਹਾਡੇ ਕਾਬਲ ਐਮਐਲਏ ਨੂੰ ਹਰਾਉਣ ਵਾਸਤੇ ਉਹ ਡੰਮੀ ਐਮਐਲਏ ਖੜੇ ਕਰਦੇ। ਦੋ ਵੋਟ ਦਾ ਸਿਸਟਮ ਸੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਮੰਗਦੇ ਦੋ ਵੋਟਾਂ, ਇੱਕ ਵੋਟ ਅਸੀਂ ਆਪਦੇ ਬੰਦੇ ਨੂੰ ਪਾਈਏ ਤੇ ਇੱਕ ਜਿਹਨੂੰ ਮਰਜ਼ੀ ਪਾ ਦਈਏ। ਕਾਰਨ ਕੀ ਸੀਗਾ? ਉਹਨਾਂ ਨੂੰ ਇਹ ਲੱਗਦਾ ਸੀ, ਉਹਨਾਂ ਨੂੰ ਇਹ ਪੱਕਾ ਪਤਾ ਸੀ ਇਸ ਗੱਲ ਦਾ ਕਿ ਸਾਡੇ ਬੰਦਿਆਂ ਨੇ ਗੱਲ ਨਹੀਂ ਕਰਨੀ, ਗੁਲਾਮ ਪੈਦਾ ਹੋਣਗੇ। ਜਿਹੜਾ ਖੁਦ ਗੁਲਾਮ ਹੈ ਉਹ ਤੁਹਾਡੀ ਆਜ਼ਾਦੀ ਦੀ ਲੜਾਈ ਨਹੀਂ ਲੜ ਸਕਦਾ। ਜਿਹੜਾ ਬੰਦਾ ਗੁਲਾਮ ਹੈ ਉਹ ਸਿਸਟਮ ਦੇ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ, ਤੇ ਜਿਹੜਾ ਬੰਦਾ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ, ਕੋਈ ਅਫਸਰ ਕੋਈ ਅਧਿਕਾਰੀ ਉਹਦੀ ਗੱਲ ਨਹੀਂ ਸੁਣਦਾ। ਹੁਣ ਅਸੀਂ ਜਾਂਦੇ ਹਾਂ ਵਿਚਾਰੇ ਜੇ ਬਣਾ ਕੇ ਬਣ ਕੇ ਜਾਂਦੇ ਹਾਂ, ਹੱਥ ਜੇ ਜੋੜ ਕੇ ਖੜੇ ਰਹਿੰਦੇ ਹਾਂ। ਅਸੀਂ ਸਰਪੰਚ ਨੇ ਭਗਵਾਨ ਜੀ ਨੇ ਦੱਸਿਆ ਤੁਹਾਨੂੰ ਵੀ ਸਾਨੂੰ ਆਪਣੀ ਤਾਕਤ ਪਛਾਣਨੀ ਪੈਣੀ। ਅਸੀਂ ਕਿਉਂ ਲਿਖਿਆ ਅਧਿਕਾਰ ਪਛਾਣੋ, ਪਛਾਣੋ ਆਪਦੇ ਤੁਹਾਡੇ ਹੱਕ ਕੀ ਹੈ, ਤੁਹਾਡੇ ਅਧਿਕਾਰ ਕੀ ਹੈ। ਇਹ ਤਾਂ ਪਛਾਣੇ ਜਾਣਗੇ ਜੇ ਅਸੀਂ ਉਹ ਪੰਚਾਇਤ ਐਕਟ ਪੜਾਂਗੇ, ਜੇ ਅਸੀਂ ਨਜ਼ਰ ਰੱਖਾਂਗੇ ਆਸੇ-ਪਾਸੇ ਸਿਸਟਮ ਤੇ। ਇਹ ਗੱਲ ਬਿਲਕੁਲ ਠੀਕ ਹੈ ਕਿ ਪੰਚਾਇਤ ਸੈਕਟਰੀ ਸਾਡੇ ਐਸਸੀ ਸਰਪੰਚਾਂ ਦੇ ਪੈਰ ਹੀ ਨਹੀਂ ਲੱਗਣ ਦਿੰਦੇ।
ਆ ਰਾਂਝੂ ਸਰਪੰਚ ਬੈਠਾ, ਦੋ ਵਾਰ ਸਰਪੰਚ ਬਣਿਆ, ਅਨਪੜ੍ਹ ਬੰਦਾ ਹੈ। ਇਹ ਨਹੀਂ ਕਿ ਅਨਪੜ੍ਹ ਬੰਦੇ 'ਚ ਦਿਮਾਗ ਨਹੀਂ ਹੁੰਦਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਸੈਕਟਰੀ ਮੁਤਾਬਕ ਚੱਲਾ ਹੋਊ। ਇਹਨੇ ਸੈਕਟਰੀ ਨੂੰ ਆਪਦੇ ਮੁਤਾਬਕ ਚਲਾਇਆ। ਸੋ ਜਿੰਨੇ ਸਰਪੰਚ ਹੈ, ਜਿੰਨੇ ਪੰਚ ਹੈ, ਜਿੰਨੇ ਨੰਬਰਦਾਰ, ਮੈਂ ਉਹਨਾਂ ਨੂੰ ਹਮੇਸ਼ਾ ਕਹਿਣਾ ਹੋਣਾ, ਸੈਕਟਰੀ ਤੁਹਾਡਾ ਮੁਲਾਜ਼ਮ ਹੈ। ਸੈਕਟਰੀ ਕਵੇ ਪੰਚਾਇਤ ਮਤਾ ਪਾਵੇ, ਇਹ ਨਹੀਂ ਹੁੰਦੀ ਗੱਲ। ਪੰਚਾਇਤ ਕਵੇ ਸੈਕਟਰੀ ਨੂੰ ਕਿ ਮਤਾ ਪਾ ਬਈ, ਆਹ ਲਿਖੇ ਤੇ ਐਂ ਲਿਖਣਾ ਹੈ, ਉਹ ਸੈਕਟਰੀ ਨੂੰ ਤੁਸੀਂ ਹੁਕਮ ਦੇ ਸਕਦੇ ਹੋ। ਇਹ ਵੀਡੀਓ, ਇਹ ਸਾਰਾ ਸਿਸਟਮ ਹੈ ਜਿਹੜਾ, ਪਰ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ। ਹੁਣ ਜਿਹੜੀ ਗੱਲ ਅਸੀਂ ਕਿਉਂ ਇਹ ਰੱਖਿਆ ਖੁੱਡਾ ਸਾਹਿਬ, ਬਈ ਇੱਕ ਅੱਜ ਤੋਂ ਕਾਫੀ ਸਾਲ ਪਹਿਲਾਂ ਇੱਕ ਪ੍ਰੈਕਟਿਸ ਅਸੀਂ ਕੀਤੀ ਸੀ ਇਸੇ ਤਰ੍ਹਾਂ ਹੀ। ਮੈਂ ਉਦੋਂ ਦਲਿਤ ਸੈਨਾ ਦਾ ਪ੍ਰਧਾਨ ਸੀ। ਨੀਚੇ ਗਰਾਊਂਡ ਦੇ ਵਿੱਚ ਪ੍ਰੋਗਰਾਮ ਸੀਗਾ ਰੱਖਿਆ, ਤੁਹਾਨੂੰ ਯਾਦ ਹੋਣਾ ਸਾਥੀਆਂ ਨੂੰ, ਸਾਰੇ ਪੁਰਾਣੇ ਸਾਥੀ ਹੈ। ਅਸੀਂ ਉਦੋਂ ਵੀ ਪੰਚਾਂ ਸਰਪੰਚਾਂ ਨੂੰ, ਐਸਸੀ ਸਰਪੰਚਾਂ ਪੰਚਾਂ ਨੂੰ ਬੁਲਾਇਆ। ਇਹ ਸਰਵਾ ਕਰਨ ਦੀ ਲੋੜ ਕਿਉਂ ਪਈ ਕਿ ਅਸਲ ਦੇ ਵਿੱਚ ਸਾਡੇ ਬੰਦੇ ਮਾਨਸਿਕ ਤੌਰ ਤੇ ਵਿਚਾਰੇ ਡਰੇ ਹੋਏ ਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਕਦੇ ਐਮਐਲਏ ਸਰਪੰਚੀ ਤੋਂ ਨਾ ਹਟਾ ਦੇ। ਉਹਨਾਂ ਨੂੰ ਇਹ ਲੱਗਦਾ ਕਿ ਸਰਕਾਰ ਸਾਡੇ ਤੇ ਕੋਈ ਪਰਚਾ ਨਾ ਕਰਾ ਦੇ, ਸਰਕਾਰ ਐ ਨਾ ਕਰ ਦੇ। ਤੁਹਾਨੂੰ ਇਸ ਕਰਕੇ ਇੱਥੇ ਬੁਲਾਉਣ ਦਾ ਸਾਡਾ ਮਕਸਦ ਇਹ ਹੈ ਕਿ ਜਿੰਨੇ ਤੁਸੀਂ ਇੱਥੇ ਆਏ ਹੋ, ਸਾਰਿਆਂ ਨੂੰ ਜਾ ਕੇ ਸੁਨੇਹਾ ਦਿਓ, ਹੋਰਾਂ ਨੂੰ ਵੀ ਫੋਨਾਂ ਤੇ ਦੱਸੋ ਜਿਹੜੇ ਨਹੀਂ ਆ ਸਕੇ, ਉਹਨਾਂ ਨੂੰ ਕਹੋ ਕਿ ਤੁਹਾਨੂੰ ਡਰਨ ਦੀ, ਝਿਪਣ ਦੀ ਲੋੜ ਨਹੀਂ ਹੈ। ਤੁਹਾਡੇ ਲਈ ਕੋਈ ਹੱਥ ਪੱਟ ਕੇ ਝਾਕ ਨਹੀਂ ਸਕਦਾ, ਤੁਹਾਨੂੰ ਗੱਲ ਨੂੰ ਮਨਾ ਨਹੀਂ ਕਰ ਸਕਦਾ, ਕਿਉਂਕਿ ਸੰਯੁਕਤ ਮੋਰਚੇ ਵਾਲੇ ਆਗੂ ਵੀ ਸਟੇਜ ਤੇ ਬੈਠੇ।
ਬੋਲੇ ਸੋ ਨਿਹਾਲ।
ਮਤਲਬ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਬੈਨਰ ਥੱਲੇ ਇਕੱਲਾ ਕਿਰਨਜੀਤ ਸਿੰਘ ਗਹਿਰੀ ਲੜਾਈ ਲੜਦਾ ਸੀ ਤੇ ਅੱਜ ਆ 15 ਕਿਰਨਜੀਤ ਗਹਿਰੀ ਇਕੱਠੇ ਹੋਏ ਆ ਸੰਯੁਕਤ ਮੋਰਚੇ 'ਚ, ਸੰਯੁਕਤ ਦਲਿਤ ਮੋਰਚੇ 'ਚ। ਤੋ ਅਸੀਂ ਇਹ ਸੰਯੁਕਤ ਦਲਿਤ ਮੋਰਚਾ ਬਣਾਉਣ ਦਾ ਫੈਸਲਾ ਇਸੇ ਇੱਕੋ ਏਜੰਡੇ ਤੇ ਲਿਆ ਕਿ ਜਿੱਥੇ ਸਾਡੇ ਕਿਸੇ ਬੰਦੇ ਤੇ ਜ਼ੁਲਮ ਹੋਊਗਾ, ਜ਼ਿਆਦਤੀ ਹੋਊਗੀ, ਧੱਕਾ ਹੋਊਗਾ, ਉੱਥੇ ਸੰਯੁਕਤ ਦਲਿਤ ਮੋਰਚੇ ਦੇ ਅਸੀਂ ਸਾਰੀ ਟੀਮ ਡਾਂਗ ਫੜ ਕੇ ਖੜੇ ਹੋਵਾਂਗੇ, ਉਹਨਾਂ ਨੂੰ ਜਵਾਬ ਦਿਆਂਗੇ। ਮਤਲਬ ਮੇਰੀ ਇੱਛਾ, ਮੈਂ ਹਮੇਸ਼ਾ ਮੰਚ ਤੇ ਕਹਿੰਦਾ ਰਿਹਾ, ਹਮੇਸ਼ਾ ਹਰ ਮੰਚ ਤੇ ਮੈਂ ਗੱਲ ਕਹੀ, ਮੈਂ ਦਿਲੋਂ ਥੋੜਾ ਸਾਹਿਬ ਇਹ ਗੱਲ ਚਾਹੁੰਦਾ ਸੀ ਤੇ ਇਹ ਗੱਲ ਪੂਰੀ ਹੋਈ। ਜਲੰਧਰ ਦੀ ਮੀਟਿੰਗ ਤੁਸੀਂ ਹਿੰਮਤ ਕੀਤੀ ਸਾਰਿਆਂ ਨੇ, ਪੂਰੀ ਹੋਈ। ਤੇ ਮੇਰੀ ਦਿਲੋਂ ਇੱਛਾ ਇਹ ਹੈ ਕਿ ਯਾਰ ਅਸੀਂ ਘੱਟੋ ਘੱਟ, ਤੁਸੀਂ ਸਾਰੇ ਇੱਥੇ ਬੈਠੇ ਹੋ ਜਿੰਨੇ, ਸਮਝ ਕੇ ਜਾਇਓ ਗੱਲ। ਮੈਂ ਹਮੇਸ਼ਾ ਕਹਿਣਾ, ਸਭ ਤੋਂ ਪਹਿਲਾਂ ਫੈਸਲਾ ਇਹ ਕਰ ਲਓ ਕਿ ਆਪਾਂ ਆਪਦੇ ਬੰਦੇ ਦੇ ਖਿਲਾਫ ਨਹੀਂ ਬੋਲਣਾ।